ਮੈਨੂੰ ਇਹ ਲੱਗਦਾ ਕਿ ਜੇ ਮੁਸ਼ਕਿਲਾਂ ਜ਼ਿੰਦਗੀ 'ਚ ਨਾ ਹੋਣ ਤਾਂ ਫਿਰ ਕਾਮਯਾਬ ਹੋਣ ਤੋਂ ਬਾਅਦ ਜਿਹੜੀ ਤੁਹਾਨੂੰ ਕਾਮਯਾਬੀ ਮਿਲਦੀ ਆ, ਜਿੱਤ ਦਾ ਸਵਾਦ ਨਹੀਂ ਆਉਂਦਾ।
ਜਿੱਤ ਦਾ ਸਵਾਦ ਨਹੀਂ ਪਤਾ।
ਜਦੋਂ ਤੁਸੀਂ ਮੁਸ਼ਕਿਲਾਂ ਨੂੰ ਹਰਾ ਕੇ ਅੱਗੇ ਨਿਕਲਦੇ ਹੋ, ਅਸਲੀ ਮਜ਼ਾ ਫੇਰ ਹੀ ਆਉਂਦਾ।
ਤੇ ਤੁਸੀਂ ਕਿੰਨੀ ਕੁ ਵਾਰ ਫਿਰ ਰੱਬ ਨਾਲ ਦੁੱਖ ਗਿਲੇ ਸਾਂਝੇ ਕੀਤੇ ਨੇ?
ਰੱਬ ਨਾਲ ਤਾਂ ਮੈਂ ਰੋਜ਼ ਹੀ ਗੱਲਾਂ ਕਰਦੀ ਹਾਂ।
ਹੁਣ ਵੀ
ਸਾਰੀਆਂ ਗੱਲਾਂ ਰੱਬ ਨਾਲ ਹੀ ਹੁੰਦੀਆਂ ਨੇ।
ਗੁੱਸੇ ਗਿਲੇ, ਖੁਸ਼ੀਆਂ ਗਮੀਆਂ, ਹਨਾ?
ਕੋਈ ਮੇਰੇ ਨਾਲ ਮਾੜਾ ਵੀ ਕਰਦਾ ਤਾਂ ਆਪਾਂ ਨੂੰ ਕੁਛ ਨਹੀਂ ਕਹਿੰਦੇ।
ਹੁਣ ਵੀ ਮਾੜਾ ਕਰਦਾ?
ਬਥੇਰੇ ਕਰਦੇ ਨੇ। ਮੈਂ ਤਾਂ ਸਿੱਧੀ ਬਸ ਬਾਬੇ ਨਾਨਕ ਕੋਲ ਸ਼ਿਕਾਇਤ ਕਰਦੀ ਹਾਂ।
ਜਦ ਸਮਾਂ ਸੀ ਮਾੜਾ, ਉਦੋਂ ਤੁਸੀਂ ਕਿੰਨੀ ਕੁ ਵਾਰ ਟੁੱਟਦੇ ਹੁੰਦੇ ਸੀ ਜਾਂ ਤੁਸੀਂ ਕਿੰਨੀ ਕੁ ਵਾਰ ਰੱਬ ਦੇ ਨਾਲ ਗੱਲਾਂ ਕੀਤੀਆਂ ਇਕੱਲੇ ਬੈਠ ਕੇ? ਕਿਉਂਕਿ ਮੈਨੂੰ ਲੱਗਦਾ ਇੱਕ ਮੁੰਡੇ ਨਾਲੋਂ ਵੱਧ ਇੱਕ ਧੀ ਜਿਹੜੀ ਹੁੰਦੀ ਹੈ ਨਾ, ਇੱਕ ਕੁੜੀ ਜਿਹੜੀ ਹੁੰਦੀ ਹੈ, ਉਹ ਉਸਦੀ ਲਗਨ ਜਿਹੜੀ ਹੁੰਦੀ ਹੈ ਉਸ ਪਰਮਾਤਮਾ ਨਾਲ ਵੱਧ ਹੁੰਦੀ ਹੈ, ਉਹ ਵੱਧ ਅਟੈਚ ਹੁੰਦੀ ਹੈ। ਕਿਉਂਕਿ ਮੁੰਡੇ ਸ਼ਾਇਦ ਉਸ ਹੱਦ ਤੱਕ ਨਹੀਂ ਸੋਚਦੇ, ਕੁੜੀਆਂ ਦੀ ਵੱਧ ਫੀਲਿੰਗਸ ਪਰਮਾਤਮਾ ਨਾਲ ਜੁੜੀਆਂ ਹੁੰਦੀਆਂ ਨੇ। ਤੇ ਤੁਸੀਂ ਕਿੰਨੀ ਕੁ ਵਾਰ ਫਿਰ ਰੱਬ ਨਾਲ ਦੁੱਖ ਗਿਲੇ ਸਾਂਝੇ ਕੀਤੇ ਨੇ?
ਰੱਬ ਨਾਲ ਤਾਂ ਮੈਂ ਰੋਜ਼ ਹੀ ਗੱਲਾਂ ਕਰਦੀ ਹਾਂ।
ਹੁਣ ਵੀ? ਨਹੀਂ, ਤੁਸੀਂ ਬਹੁਤ ਸਟਰੋਂਗ ਹੋ ਭੈਣੇ, ਮੈਂ ਤੁਹਾਨੂੰ ਰਵਾਉਣਾ ਨਹੀਂ ਚਾਹੁੰਦਾ, ਪਰ ਤੁਹਾਡੇ ਤਜਰਬੇ ਬਹੁਤ ਨੇ ਜ਼ਿੰਦਗੀ, ਕਿਉਂਕਿ ਉਹੀ ਮੈਂ ਸ਼ੁਰੂਆਤ ਵਿੱਚ ਗੱਲ ਕੀਤੀ ਸੀ ਨਾ, ਜਿਹੜਾ ਬੰਦਾ ਡਾਊਨ ਤੋਂ ਉੱਠਿਆ ਹੁੰਦਾ ਨਾ, ਉਹਦੇ ਕੋਲ ਜ਼ਿੰਦਗੀ 'ਚ ਲੋਕਾਂ ਨੂੰ ਸਿਖਾਉਣ ਵਾਸਤੇ ਚੀਜ਼ਾਂ ਬਹੁਤ ਹੁੰਦੀਆਂ ਨੇ।
ਹਾਂ, ਇਹ ਗੱਲਾਂ ਕਰਨ ਲਈ ਮੈਨੂੰ ਬਹੁਤ ਵੱਡਾ ਕੌਨਫੀਡੈਂਸ ਚਾਹੀਦਾ ਹੁੰਦਾ ਹੈ। ਰੱਬ ਦੀ ਗੱਲ ਕਰ ਰਹੇ ਹੋ ਤੁਸੀਂ, ਰੱਬ ਨਾਲ ਤਾਂ ਮੈਂ ਤਕਰੀਬਨ ਹਰ ਰੋਜ਼ ਹੀ ਗੱਲਾਂ ਕਰਦੀ ਹਾਂ।
ਕੀ ਗੱਲਾਂ ਹੁੰਦੀਆਂ ਹੁੰਦੀਆਂ ਨੇ ਤੁਹਾਡੀਆਂ?
ਸਾਰੀਆਂ ਗੱਲਾਂ ਰੱਬ ਨਾਲ ਹੀ ਹੁੰਦੀਆਂ ਨੇ।
ਗੁੱਸੇ ਗਿਲੇ, ਖੁਸ਼ੀਆਂ ਗਮੀਆਂ, ਹਨਾ?
ਜਿੱਦਾਂ ਮਤਲਬ ਕਈ ਲੋਕ ਹੁੰਦੇ ਨੇ ਹਨਾ, ਕੋਈ ਮੇਰੇ ਨਾਲ ਮਾੜਾ ਵੀ ਕਰਦਾ ਤਾਂ ਆਪਾਂ ਨੂੰ ਕੁਛ ਨਹੀਂ ਕਹਿੰਦੇ।
ਹੁਣ ਵੀ ਮਾੜਾ ਕਰਦਾ?
ਬਥੇਰੇ ਕਰਦੇ ਨੇ।
ਮਾੜਾ ਕਿਸ ਤਰੀਕੇ ਨਾਲ?
ਕਿਸੇ ਵੀ ਤਰ੍ਹਾਂ ਦਾ, ਜਿਵੇਂ ਤੁਹਾਡੀ ਕਾਮਯਾਬੀ 'ਚ ਆਪਾਂ ਕਹਿ ਸਕਦੇ ਹਾਂ ਰੁਕਾਵਟਾਂ ਪਾਣੀਆਂ ਹਨਾ, ਤੁਹਾਨੂੰ ਨੈਗੇਟਿਵ ਕਰਨਾ ਜਾਂ ਹੋਰ ਵੀ ਕਈ ਗੱਲਾਂ ਹੁੰਦੀਆਂ ਨੇ ਹਨਾ, ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰਨੀ ਕਿ ਇਹ ਕੁੜੀ ਅੱਗੇ ਨਾ ਵਧੇ।
ਰੁਕਾਵਟ ਪਾਤੀ, ਹੂੰ ਹੂੰ
ਬਹੁਤ ਲੋਕ ਹੁੰਦੇ ਨੇ, ਬਹੁਤ ਮਾੜਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਫਿਰ ਮੈਂ ਉਹਨਾਂ ਨੂੰ ਕੁਛ ਨਹੀਂ ਕਹਿੰਦੀ, ਮੈਂ ਤਾਂ ਸਿੱਧੀ ਬਸ ਬਾਬੇ ਨਾਨਕ ਕੋਲ ਸ਼ਿਕਾਇਤ ਕਰਦੀ ਹਾਂ।
ਤੁਸੀਂ ਕੁਛ ਵੀ ਨਹੀਂ ਕਹਿੰਦੇ ਭੈਣੇ? ਕਿਉਂਕਿ ਅੱਜ ਕੱਲ੍ਹ ਤਾਂ ਬੰਦਾ ਐਂ ਸੋਚ ਲੈਂਦਾ ਕੋਈ ਨਹੀਂ ਤੈਨੂੰ ਦੱਸੂਗਾ ਮੈਂ, ਮਨ 'ਚ ਰੱਖ ਲੈਂਦਾ।
ਅੱਜ ਤੱਕ ਤਾਂ ਮੈਂ ਕਿਸੇ ਨੂੰ ਕੁਛ ਨਹੀਂ ਕਿਹਾ,
ਹੂੰ
ਮੈਂ ਤਾਂ ਸਿੱਧੀ ਸ਼ਿਕਾਇਤ ਕਰ ਦਿੰਦੀ ਹਾਂ ਵੀ ਬਾਬਾ ਜੀ ਤੁਸੀਂ ਕਰੋ ਜਿਹੜਾ ਕਰਨਾ।
ਕਹਿੰਦੇ ਪਰਮਾਤਮਾ ਸਭ ਤੋਂ ਵੱਡਾ ਦਰਬਾਰ ਹੈ। ਜਿਹੜਾ ਬੰਦਾ ਕਿਸੇ ਅੱਗੇ ਨਹੀਂ ਰੋਂਦਾ ਤੇ ਉਹਦੇ ਅੱਗੇ ਰੋਂਦਾ ਨਾ, ਉਸ ਨੂੰ ਉਹਦਾ ਪਤਾ ਹੁੰਦਾ ਕਿ ਮੈਂ ਹੁਣ ਇਹ ਇੱਕ ਚੰਗੀ ਰੂਹ ਹੈ ਜਾਂ ਇਹ ਬੱਚਾ ਮੇਰਾ ਜਿਹੜਾ ਤੰਗ ਆ, ਹੈ ਨਾ, ਵੀ ਮੈਂ ਇਹਨੂੰ ਖੁਸ਼ ਕਰਨਾ। ਪਰਮਾਤਮਾ ਯਾਨੀ ਜਾਣਦਾ, ਪਰਮਾਤਮਾ ਦੀ ਡਿਊਟੀ ਲੱਗ ਜਾਂਦੀ ਹੈ ਫਿਰ ਉਸ ਨੂੰ ਸਹੀ ਕਰਨਾ।
ਬਿਲਕੁਲ, ਕਿਉਂਕਿ ਮੈਂ ਉਹਨਾਂ ਨੂੰ ਹੀ ਆਪਣੇ ਸਭ ਤੋਂ ਨੇੜੇ ਮੰਨਦੀ ਹਾਂ।
ਹੂੰ
ਕਿਉਂਕਿ ਜਿੱਥੇ ਤੁਹਾਡੇ ਨਾਲ ਕੋਈ ਵੀ ਨਹੀਂ ਖੜਦਾ, ਉੱਥੇ ਸਿਰਫ ਰੱਬ ਖੜਦਾ। ਤੇ ਜਦੋਂ ਫਿਰ ਆਪਾਂ ਨੂੰ ਰੱਬ ਦੀ ਸਪੋਰਟ ਹੈਗੀ ਆ, ਲੋਕਾਂ ਦੀ ਮੈਨੂੰ ਪਰਵਾਹ ਨਹੀਂ, ਉਹਨੇ ਆਪੇ ਸਿੱਧੇ ਕਰ ਲੈਣਾ ਸਾਰਿਆਂ ਨੂੰ। ਉਹ ਕਹਿੰਦੇ ਆ ਨਾ ਕਿ ਜੋ ਕਮ ਬੋਲਤੇ ਹੈ ਉਨਕੇ ਹੁਨਰ ਬੋਲਤੇ ਹੈ। ਕਿਸੇ ਦੀ ਜ਼ੁਬਾਨ ਬੰਦ ਕਰਨੀ ਹੈ ਤਾਂ ਉਹਨੂੰ ਮੂੰਹ ਤੋੜ ਜਵਾਬ ਨਹੀਂ ਦੇਣਾ, ਕਾਮਯਾਬੀ ਨਾਲ ਜਵਾਬ ਦੇਣਾ।
ਹੂੰ
ਉਹਨਾਂ ਦੀ ਜ਼ੁਬਾਨ ਹਮੇਸ਼ਾ ਲਈ ਬੰਦ ਕਰਨੀ ਹੈ। ਉਹਨਾਂ ਨਾਲ ਝਗੜਾ ਕਰਕੇ ਆਪ ਦੀ ਐਨਰਜੀ ਵੇਸਟ ਨਹੀਂ ਕਰਨੀ। ਜਿਹੜੀ ਐਨਰਜੀ ਕਿਸੇ ਨਾਲ ਝਗੜਾ ਕਰਕੇ ਵੇਸਟ ਕਰਨੀ ਹੈ, ਉਹ ਸਾਰੀ ਆਪਣੇ ਕੰਮ 'ਤੇ ਲਾ ਦਿਓ। ਜਦੋਂ ਤੁਹਾਨੂੰ ਕਿਸੇ 'ਤੇ ਗੁੱਸਾ ਹੁੰਦਾ ਨਾ, ਉਹ ਗੁੱਸਾ ਉਸ 'ਤੇ ਨਾ ਕੱਢੋ,
ਹੂੰ
ਉਸ 'ਤੇ ਕੱਢੇ ਦਾ ਕੋਈ ਫਾਇਦਾ ਨਹੀਂ। ਉਹ ਸਾਰਾ ਗੁੱਸਾ ਆਪਣੇ ਕੰਮ 'ਤੇ ਕੱਢ ਦਿਓ।
ਹੂੰ
ਉਹ ਸਾਰੀ ਐਨਰਜੀ, ਉਹ ਸਾਰੀ ਪਾਵਰ ਜਿੰਨੀ ਇਕੱਠੀ ਹੋਈ ਹੁੰਦੀ ਹੈ ਨਾ, ਆਪਣੇ ਅੱਗੇ ਵਧਣ ਲਈ ਤੁਸੀਂ ਲਾਓ, ਫਿਰ ਤੁਹਾਨੂੰ ਕੋਈ ਕਾਮਯਾਬ ਹੋਣ ਤੋਂ ਰੋਕ ਹੀ ਨਹੀਂ ਸਕਦਾ।
ਕੰਮ ਤੇ ਝੋਕ ਦਿਓ। ਹੂੰ
ਤੁਹਾਡਾ ਰਿਜ਼ਲਟ ਜਦੋਂ ਆਉਂਦਾ ਨਾ, 100% ਆਉਂਦਾ।
ਹੂੰ
ਇਹ ਮੈਨੂੰ ਇਹ ਲੱਗਦਾ ਕਿ ਜੇ ਮੁਸ਼ਕਿਲਾਂ ਜ਼ਿੰਦਗੀ 'ਚ ਨਾ ਹੋਣ ਤਾਂ ਫਿਰ ਕਾਮਯਾਬ ਹੋਣ ਤੋਂ ਬਾਅਦ ਜਿਹੜੀ ਤੁਹਾਨੂੰ ਕੀ ਕਹਿੰਦੇ ਆ ਉਹਨੂੰ ਕਾਮਯਾਬੀ ਮਿਲਦੀ ਆ, ਜਿੱਤ ਦਾ ਸਵਾਦ ਨਹੀਂ ਆਉਂਦਾ।
ਜਿੱਤ ਦਾ ਸਵਾਦ ਨਹੀਂ ਪਤਾ।
ਜਦੋਂ ਤੁਸੀਂ ਮੁਸ਼ਕਿਲਾਂ ਨੂੰ ਹਰਾ ਕੇ ਅੱਗੇ ਨਿਕਲਦੇ ਹੋ, ਅਸਲੀ ਮਜ਼ਾ ਫੇਰ ਹੀ ਆਉਂਦਾ।
ਹੂੰ
ਜਦੋਂ ਆਪਾਂ ਨੂੰ ਇੱਦਾਂ ਸਭ ਕੁਝ ਬਣਿਆ ਬਣਾਇਆ ਮਿਲ ਜਾਵੇ ਜਾਂ ਤੁਹਾਡੀ ਬੈਕਗਰਾਊਂਡ ਹੀ ਇੰਨੀ ਜ਼ਿਆਦਾ ਤਕੜੀ ਹੋਵੇ, 150 ਕਿੱਲੇ ਪਹਿਲਾਂ ਹੀ ਤੁਹਾਡੇ ਕੋਲ ਹੋਣ, ਹਰ ਸਹੂਲਤ ਦੀ ਚੀਜ਼ ਹੋਵੇ, ਫਿਰ ਤੁਹਾਨੂੰ ਪਤਾ ਹੀ ਨਹੀਂ ਕਿ ਇਹ ਚੀਜ਼ਾਂ ਹਾਸਿਲ ਕਰਨ ਲਈ ਕਿੰਨੀ ਕੁ ਸਟਰਗਲ ਕਰਨੀ ਪੈਂਦੀ ਆ।
ਹੂੰ।